ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਨਾਲ ਅਸੀਂ ਵੀ ਠੀਕ ਹਾਂ ਜੀ। ਲੋ ਜੀ, ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਇੱਕ ਹੋਰ ਵੀਡੀਓ। ਉਹ ਵੀਡੀਓ ਹੈਗੀ ਹੈ ਜੀ ਆਪਣੀਆਂ ਵਾਲਾਂ ਵਾਲਾਂ ਦੇ ਤੇ, ਹਨਾ, ਠੀਕ ਹੈ ਜੀ। ਹੁਣ ਆਪਣੇ ਜੋ ਮਤਲਬ ਕਿ ਕਈ ਮੇਰੀ ਭੈਣਾਂ ਦੇ ਕੇਸ ਚਿੱਟੇ ਹੋਣ ਲੱਗ ਜਾਂਦੇ ਨੇ ਤੇ ਉਹ ਡਾਈ ਵਗੈਰਾ ਲਾਉਣ ਲੱਗ ਜਾਂਦੇ ਨੇ, ਤੇ ਡਾਈ ਨਾਲ ਆਪਣੇ ਜਿਹੜੇ ਕੇਸ ਨੇ ਉਹ ਹੋਰ ਵੀ ਜ਼ਿਆਦਾ ਚਿੱਟੇ ਹੁੰਦੇ ਨੇ। ਉਹ ਡਾਈ ਆਪਾਂ ਘਰ ਹੀ ਤਿਆਰ ਕਰਾਂਗੇ। ਤੇ ਬਾਕੀ ਤੁਸੀਂ ਜੇ ਮਹਿੰਦੀ ਲਗਾਉਣਾ ਚਾਹੁੰਦੇ ਹੋ ਤਾਂ ਮਹਿੰਦੀ ਵੀ ਲਗਾ ਸਕਦੇ ਹੋ। ਮਹਿੰਦੀ ਆਪਾਂ ਮਤਲਬ ਕਿ ਲੋਹੇ ਦੇ ਭਾਂਡੇ ਦੇ ਵਿੱਚ ਭਿਓ ਕੇ, ਤੇ ਪੈਕਟ ਵਾਲੀ ਮਹਿੰਦੀ ਲੈਣੀ ਹੈ, ਖੁੱਲੀ ਮਹਿੰਦੀ ਲੈਣੀ ਆ, ਤੇ ਉਹ ਲਗਾ ਸਕਦੇ ਹੋ। ਤੇ ਜਿਹੜੀ ਇਹ ਮਹਿੰਦੀ ਹੈ, ਜਾਂ ਡਾਈ ਕਹਿ ਲਓ ਜਾਂ ਮਹਿੰਦੀ ਕਹਿ ਲਓ, ਮੈਂ ਘਰ ਹੀ ਤਿਆਰ ਕਰਦੀ ਹਾਂ। ਤੇ ਚਲੋ ਸਟਾਰਟ ਕਰਦੇ ਆਪਾਂ ਵੀਡੀਓ। ਮਹਿੰਦੀ ਤਿਆਰ ਕਰਨ ਵਾਸਤੇ ਆਪਾਂ ਨੂੰ ਚਾਹੀਦੀ ਹੈ ਪੈਕਟ ਵਾਲੀ ਹਲਦੀ, ਠੀਕ ਹੈ ਜੀ। ਤੇ ਪੈਕਟ ਵਾਲੀ ਹਲਦੀ ਪਾਊਡਰ ਚਾਹੀਦਾ, ਠੀਕ ਹੈ ਜੀ। ਇਹ ਹੋ ਗਿਆ ਜੀ ਆਪਣਾ ਸ਼ਹਿਦ, ਠੀਕ ਹੈ ਜੀ, ਹਨੀ ਕਹਿ ਲਓ ਤੁਸੀਂ ਇੰਗਲਿਸ਼ 'ਚ। ਤੇ ਇੱਧਰ ਆਪਾਂ ਲੈ ਲਿਆ ਲੋਹੇ ਦਾ ਤਵਾ, ਜਿਹੜਾ ਰੋਟੀ ਬਣਾਉਣ ਵਾਲਾ ਤਵਾ ਲੋਹੇ ਦਾ, ਲੋਹੇ ਦਾ ਹੀ ਤਵਾ ਆਪਾਂ ਨੇ ਯੂਜ਼ ਕਰਨਾ ਹੈ। ਤੇ ਤਵੇ ਨੂੰ ਆਪਾਂ ਚੰਗੀ ਤਰ੍ਹਾਂ ਰਗੜ ਲਿਆ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਇਹਦੇ ਉੱਤੇ ਪਾਵਾਂਗੇ ਆਪਾਂ ਹਲਦੀ। ਜਦੋਂ ਆਪਣਾ ਇਹ ਤਵਾ ਸਾਰਾ ਸੁੱਕ ਗਿਆ ਨਾ, ਇਹਦੇ ਤੇ ਪਾਵਾਂਗੇ ਆਪਾਂ ਹਲਦੀ। ਹਲਦੀ ਪਾਊਡਰ ਮਤਲਬ ਕਿ ਜੋ ਵੀ ਆਪਾਂ ਵਰਤਾਂਗੇ, ਇਹ ਵਾਲਾ ਪੈਕਟ, ਸਿਰਫ ਪੈਕਟ ਵਾਲੀ ਹਲਦੀ ਵਰਤਣੀ ਆ। ਜੇ ਆਪਾਂ ਮਤਲਬ ਕਿ ਕਈ ਵਾਰ ਆਪਾਂ ਘਰ ਪੀਸੀ ਹੋਈ ਹਲਦੀ ਵਰਤਣ ਲੱਗ ਜਾਂਦੇ ਆ, ਤੇ ਜਿਹੜੀ ਹਲਦੀ ਹੁੰਦੀ ਆ ਤੇ ਉਹ ਮਿਰਚਾਂ ਦੇ ਉੱਤੇ ਕਈ ਵਾਰ ਪਿਹਾਈ ਜਾਂਦੀ ਹੈ, ਤੇ ਜਿਹਦੇ ਨਾਲ ਆਪਣੀ ਮਤਲਬ ਕਿ ਜਲਨ ਜੀ ਹੋਣ ਲੱਗ ਜਾਂਦੀ ਹੈ, ਠੀਕ ਹੈ ਜੀ। ਤੇ ਇਸ ਲਈ ਆਪਾਂ ਪੈਕਟ ਵਾਲੀ ਹਲਦੀ ਯੂਜ਼ ਕਰਾਂਗੇ। ਤਵਾ ਆਪਣਾ ਸੁੱਕ ਗਿਆ, ਹੁਣ ਆਪਾਂ ਇਹਦੇ ਉੱਤੇ ਹਲਦੀ ਪਾਵਾਂਗੇ ਤਵੇ ਤੇ। ਇਹ ਹਲਦੀ ਨੂੰ ਜੀ ਸਾਰੀ ਨੂੰ ਆਪਾਂ ਹਲਦੀ ਨੂੰ ਆਪਾਂ ਉਹ ਕਰਨਾ ਹੈ, ਮਚਾਉਣਾ ਹੈ, ਮਤਲਬ ਕਿ ਬਿਲਕੁਲ ਕਾਲੀ ਕਰਨੀ ਹੈ ਇਹ। ਇਹਨੂੰ ਬਿਲਕੁਲ ਸਾੜ ਲੈਣਾ, ਹਲਦੀ ਨੂੰ ਮਚਾ ਲੈਣਾ। ਇਦਾਂ ਆਪਾਂ ਚਮਚੇ ਦੀ ਸਹਾਇਤਾ ਨਾਲ ਇਹਨੂੰ ਸਾਰੀ ਨੂੰ ਇਦਾਂ ਕਰਕੇ ਆਪਾਂ ਹਿਲਾ ਦਿੰਦੇ ਆ। ਇਹ ਹਲਦੀ ਆਪਣੀ ਪੂਰੀ ਤਰ੍ਹਾਂ ਸੜ ਗਈ ਆ, ਤੇ ਇਹਨੂੰ ਆਪਾਂ ਹੁਣ ਕੌਲੀ ਦੇ ਵਿੱਚ ਕੱਢ ਲੈਂਦੇ ਆ। ਲੋ ਜੀ, ਦੇਖੋ ਇਹ ਸਾਰੀ ਮੱਚੀ ਹੋਈ ਹਲਦੀ ਆ, ਤੇ ਇਹਦੇ ਵਿੱਚ ਪਾਵਾਂਗੇ ਆਪਾਂ ਥੋੜਾ ਜਿਹਾ ਸ਼ਹਿਦ, ਤੇ ਥੋੜਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਸਰੋਂ ਦਾ ਤੇਲ। ਆਪਾਂ ਨੇ ਤੇਲ ਵੀ ਪਾ ਲਿਆ ਤੇ ਸ਼ਹਿਦ ਵੀ ਪਾ ਲਿਆ। ਇਹਨੂੰ ਚੰਗੀ ਤਰ੍ਹਾਂ ਆਪਾਂ ਹੁਣ ਆਪਾਂ ਮਿਕਸ ਕਰ ਲੈਂਦੇ ਆ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ ਜੀ, ਤੇ ਕਲਰ ਵੀ ਬਹੁਤ ਸੋਹਣਾ ਆਉਂਦਾ ਇਹਦਾ। ਤੇ ਇਦਾਂ ਲਗਾਉਣੀ ਆਪਾਂ ਨੇ, ਤੁਹਾਨੂੰ ਹੱਥ ਤੇ ਲਗਾ ਕੇ ਦਿਖਾਉਂਦੇ ਆ, ਦੇਖੋ ਜੀ, ਠੀਕ ਹੈ ਜੀ।
ਕਾਲਾ ਕਰਤਾ ਹੱਥ ਤੇ ਆਪਣੀ ਡਾਈ ਬਣ ਕੇ ਰੈਡੀ ਹੋ ਗਈ। ਤੇਲ ਬਿਲਕੁਲ ਥੋੜਾ ਜਿਹਾ ਪਾਣਾ ਸਰੋਂ ਦਾ ਨਾ ਵਾਂਗੂ ਜੀ, ਠੀਕ ਹੈ ਜੀ। ਤੇ ਬਾਕੀ ਦੇਖੋ ਜੀ, ਆ ਦੇਖੋ ਹੱਥ ਕਾਲੇ ਕਰਤੇ, ਕਿੰਨਾ ਫਰਕ ਹੈ ਦੇਖੋ। ਆਹ ਉਂਗਲ ਦੇਖੋ ਤੇ ਇਹ ਉਂਗਲ ਦੇਖੋ, ਆਹ ਦੇਖੋ ਗੁੱਠਾ ਦੇਖੋ ਜੀ, ਗੁੱਠਾ ਦਿਖਾਉਂਦੇ ਤੁਹਾਨੂੰ। ਡਾਈ ਬਣ ਕੇ ਆਪਣੀ ਪੂਰੀ ਵਧੀਆ ਬਣ ਗਈ ਹੈ। ਤੇ ਲੋ ਜੀ, ਇਹ ਸੀ ਆਪਣੀ ਅੱਜ ਛੋਟੀ ਜੀ, ਬਿਲਕੁਲ ਛੋਟੀ ਜੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਨਾ।
ਤੇ ਬਾਕੀ ਜਿਹੜੀ ਇਹ ਮਹਿੰਦੀ ਹੈ ਜੀ, ਤੁਸੀਂ ਅੱਧਾ ਘੰਟਾ ਜ਼ਰੂਰ ਲਗਾਉਣੀ ਹੈ ਸਿਰ ਤੇ, ਅੱਧਾ ਘੰਟਾ ਲਗਾ ਕੇ ਰੱਖਣੀ ਹੈ। ਤੇਲ ਬਿਲਕੁਲ ਨਾ ਮਾਤਰਾ ਦੀ ਤਰ੍ਹਾਂ ਪਾਉਣਾ ਹੈ ਤੇ ਤੁਸੀਂ ਇਹਦੇ ਵਿੱਚ ਐਲੋਵੇਰਾ ਜੈਲ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਸ਼ਹਿਦ ਵਗੈਰਾ ਤਾਂ ਪਾਉਣੀ ਪਾਉਣਾ। ਤੇ ਚਲੋ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।